CNW channel Ludhiana city live ਤੇ ਬਿਜ਼ਨਸ ਇੰਡੀਆ ਟੀਵੀ ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, Lucky Engineering ਚ ਆਏ ਹਾਂ ਆਪਾਂ, ਸੌਰਵ ਛਾਬੜਾ ਜੀ ਨਾਲ ਗੱਲਬਾਤ ਕਰਦੇ ਹਾਂ। ਸਰ, ਕਿਹੜੇ ਕਿਹੜੇ ਪ੍ਰੋਡਕਟ ਆ, ਉਹ ਕੀ ਇਹਨਾਂ 'ਚ ਖਾਸੀਅਤ ਆ?
ਸੋ ਅਸੀਂ ਜੀ ਲੱਕੀ ਇੰਜੀਨੀਅਰਸ ਤੋਂ ਹੈਗੇ।
ਜੀ।
ਮੇਰਾ ਨਾਮ ਸੌਰਵ ਛਾਬੜਾ ਹੈ।
ਜੀ।
ਤੇ ਅਸੀਂ ਇੰਡੀਆ ਦੇ ਫਰਸਟ ਬਾਈਸਾਈਕਲ ਬੁਸ਼ਲੈਸ ਚੇਨ ਮੈਨੂਫੈਕਚਰਰਸ ਹੈਗੇ ਹਾਂ।
ਜੀ।
ਜੋ ਬੁਸ਼ਲੈਸ ਚੇਨ ਦੀ ਖਾਸੀਅਤ ਹੁੰਦੀ ਹੈ, ਉਹ ਹੈਗੀ ਹੈ ਕਿ ਜਿਹੜੀ ਨਾਰਮਲ ਚੇਨ ਹੈ ਇੱਕ, ਉਹ ਆਵਾਜ਼ ਕਰਦੀ ਹੈ ਜਾਂ ਫਿਰ ਚੱਲਦੀ ਸਾਈਕਲ ਤੇ ਉਤਰ ਜਾਂਦੀ ਹੈ।
ਜੀ। ਹਾਂਜੀ। ਬਿਲਕੁਲ। ਉਤਰ ਵੀ ਜਾਂਦੀ ਹੈ।
ਅਸੀਂ ਜਿਹੜੀ ਆਪਣੀ ਚੇਨ ਡਿਵੈਲਪ ਕੀਤੀ ਹੈ ਇੰਡੀਆ 'ਚ, the first one is called a bushless chain.
ਜੀ।
ਉਹਦੀ ਇਹ ਖਾਸੀਅਤ ਹੈਗੀ ਹੈ ਕਿ ਨਾ ਉਹ ਚੇਨ ਚੱਲਦੇ ਆਵਾਜ਼ ਕਰਦੀ ਹੈ ਤੇ ਨਾ ਹੀ ਉਹ ਕਦੇ ਉਤਰੂਗੀ।
ਜੀ। ਜੀ।
Originally was a Taiwanese technology ਜਿਹਨੂੰ ਅਸੀਂ ਇੰਡੀਆ ਵਿੱਚ ਲੈ ਕੇ ਆਏ ਹਾਂ।
ਜੀ।
ਐਂਡ ਨਹੀਂ, ਐਦਾਂ ਨਹੀਂ ਹੈ ਕਿ ਆਪਾਂ ਜਾ ਕੇ ਅਸੀਂ ਮਸ਼ੀਨਸ ਖਰੀਦ ਕੇ ਲੈ ਕੇ ਆਏ ਹਾਂ।
ਜੀ।
ਅਸੀਂ ਟੋਟਲ ਟੈਕਨੋਲੋਜੀ ਇਨ ਹਾਊਸ ਡਿਵੈਲਪ ਕੀਤੀ ਹੈ।
ਜੀ।
ਐਂਡ ਕੰਪਲੀਟ R&D, ਜਿਹੜਾ ਸਾਡਾ ਸਾਰਾ ਪ੍ਰੋਸੈਸ ਹੈਗਾ ਇਹਨੂੰ ਬਣਾਉਣ ਦਾ, ਇਨਕਲੂਡਿੰਗ ਹੀਟ ਟ੍ਰੀਟਮੈਂਟ ਔਰ ਅਸੈਂਬਲੀ, it is 100% self proprietary.
ਜੀ। ਜੀ।
ਤੇ ਅਸੀਂ, in fact, we are the first ones in bicycle chains who are exporting to US also.
ਜੀ। ਇਹਨੂੰ ਡਿਵੈਲਪ ਕਰਨ ਨੂੰ ਕਿੰਨਾ ਕੁ ਟਾਈਮ ਲੱਗ ਗਿਆ ਸਰ?
ਸੋ
ਤਾਂ ਦਿਖਾਇਓ ਜਰਾ, ਨਾਲੇ ਇਹ ਕਿਹੜੀ ਹੈਗੀ ਹੈ?
ਸੋ ਚੇਨ ਇਹਨੂੰ ਕਹਿੰਦੇ ਹਾਂ ਅਸੀਂ, this is a, ਅਸੀਂ ਕੁਝ ਡਿਫਰੈਂਟ ਕੋਟਿੰਗਸ ਵੀ ਇਹਦੇ ਚ ਇੰਟਰੋਡਿਊਸ ਕੀਤੀਆਂ ਹੁਣ। This is a rust buster chain ਜਿਹਦਾ ਸਾਲਟ ਸਪਰੇ ਟੈਸਟ 1100 ਘੰਟੇ ਦਾ ਹੈਗਾ।
ਇਹ ਜਾਣੀ ਕਿ ਰਸਟ ਵੀ ਨਹੀਂ ਲੱਗੂਗਾ?
ਇਹਨੂੰ ਰਸਟ ਵੀ ਨਹੀਂ ਲੱਗੇਗਾ ਜੀ।
ਜੀ।
ਜਿਹੜੀ ਆਹ ਚੇਨ ਹੈਗੀ ਹੈ, ਸਪੈਸੀਫਿਕਲੀ ਕਿਸੇ ਇੱਕ ਕੁਝ ਯੂਰੋਪੀਅਨ ਤੇ ਅਮਰੀਕਨ ਕਸਟਮਰਸ ਲਈ ਅਸੀਂ ਡਿਵੈਲਪ ਕੀਤੀ ਹੈ।
ਜੀ।
ਨਾਰਮਲ ਚੇਨ ਦਾ ਜਿਹੜਾ ਇੱਕ ਸਾਲਟ ਸਪਰੇ ਟੈਸਟ 10 ਜਾਂ 11 ਘੰਟੇ ਦਾ ਹੁੰਦਾ ਹੈ, ਇਹਦਾ 100 ਟਾਈਮਸ ਹੈ, 1100 ਘੰਟੇ ਦਾ ਸਾਲਟ ਸਪਰੇ ਟੈਸਟ ਪਾਸ ਕੀਤਾ ਹੈ।
ਹਾਂਜੀ। ਜੀ।
ਤੇ ਜਿਹੜੀ ਵੀ ਆਪਣੀ ਟੈਕਨੋਲੋਜੀ ਜਿਹਨੂੰ ਅਸੀਂ ਹਾਸਿਲ ਕਰਨ ਲਈ ਤਕਰੀਬਨ 2 ਤੋਂ 2.5 ਸਾਲ ਦਾ R&D ਦਾ ਸਫ਼ਰ ਸੀਗਾ ਸਾਡਾ।
ਠੀਕ ਹੈ ਜੀ।
2021 ਚ ਅਸੀਂ ਸ਼ੁਰੂ ਕੀਤਾ ਸੀਗਾ।
ਠੀਕ ਹੈ ਜੀ।
ਤੇ 2022 ਐਂਡ 2023 ਬਿਗਨਿੰਗ ਵਿੱਚ ਅਸੀਂ ਇਹਦੀ ਪ੍ਰੋਡਕਸ਼ਨ ਸਟਾਰਟ ਕਰ ਲਈ ਹੈ।
ਜੀ।
ਐਂਡ ਸਟਾਰਟਿੰਗ ਹੁਣ ਤਦ ਤੋਂ ਲੈ ਕੇ ਹੁਣ ਤੱਕ ਨੀਅਰਲੀ 250% ਇਨਕਰੀਜ਼ ਹੈ ਸਾਡਾ ਪ੍ਰੋਡਕਸ਼ਨ 'ਚ।
ਜੀ।
ਤੇ
ਇਹ ਹੈਗੀ ਹੈ ਕੋਟਡ, ਉਹ ਦੂਜੀ ਜਿਹੜੀ ਚੈਨ ਆ, ਉਹ ਕਿਹੜੀ ਹੈਗੀ ਹੈ?
ਇੱਕ ਦਿਸ, ਇਹ ਹੈਗੀ ਸਾਡੀ ਆਰਬੀ ਚੇਨ, ਜਿਹਨੂੰ ਕਹਿੰਦੇ rust buster chain.
ਜੀ।
And this is a Teflon coated chain.
ਅੱਛਾ ਜੀ।
ਐਂਡ ਆਹ ਸਾਡੀ ਇੱਕ ਨਾਰਮਲ ਚੇਨ ਦੀ ਪੈਕੇਜਿੰਗ ਹੈ, ਜਿਹੜੀ ਅਸੀਂ ਇੰਡੀਅਨ ਮਾਰਕੀਟ 'ਚ ਲਾਂਚ ਕੀਤੀ ਹੈ।
ਤੇ ਕੀ ਨਾਂ ਆਪਣਾ ਰੱਖਿਆ ਹੈ ਚੇਨ ਦਾ?
ਚੇਨ ਦਾ ਨਾਮ ਤਾਂ ਸਾਡਾ ਬ੍ਰਾਂਡ ਹੈ ਮਾਸਟਰ, ਮਾਸਟਰ ਨਾਮ ਤੇ ਵੇਚਦੇ ਹਾਂ। S410 is a model.
ਜੀ।
ਐਂਡ ਅਸੀਂ ਇਹਨੂੰ ਬੇਸਿਕਲੀ ਹੁਣ ਤੱਕ ਸਾਰੀ ਚੇਨਸ ਚਾਈਨਾ ਤੋਂ ਆ ਰਹੀਆਂ ਸੀ।
ਤੇ ਇਹ ਸਰ, ਆਹ ਡੱਬੀ ਜਿਹੜੀ ਹੈ, ਪੈਕਿੰਗ ਵਗੈਰਾ ਉੱਪਰ ਕਰਕੇ ਦਿਖਾਵਾਂਗੇ?
ਹਾਂਜੀ।
ਨਾਲੇ ਪਤਾ ਲੱਗ
ਆਹ ਹੈ ਜੀ, this is the packaging.
ਅੱਛਾ ਜੀ।
ਸੋ ਮਾਸਟਰ ਦੇ ਨਾਮ ਤੇ ਹੈਗੀ ਹੈ।
ਮਾਸਟਰ ਦੇ ਨਾਂ ਤੇ? ਜੀ।
S410 is a model and single speed chain.
ਇਹ ਸਰ, ਇਹ ਕਿੰਨੇ ਤਰ੍ਹਾਂ ਦੀ ਬਣਾਉਂਦੇ ਹੋ ਚੈਨ ਤੁਸੀਂ?
ਹੁਣ ਤੱਕ ਆਪਾਂ ਸਿਰਫ ਦੋ ਤਰ੍ਹਾਂ ਦੀ ਬਣਾ ਰਹੇ ਹਾਂ। ਇੱਕ ਨਾਰਮਲ ਸਟੈਂਡਰਡ ਚੇਨ ਹੈ, which is ਜਿਹੜੀ ਆਪਣਾ ਹੁਣ ਤੱਕ ਚੱਲਦੀ ਆਈ ਹੈ।
ਜੀ, ਜੀ।
ਹੁਣ ਅਸੀਂ ਹੌਲੀ ਹੌਲੀ ਸਾਰੀ ਜੀ ਟਰਾਂਸਫਰਮੇਸ਼ਨ ਇਹਦੇ ਚ ਬੁਸ਼ਲੈਸ ਚੇਨਸ ਦੀ ਲੈ ਕੇ ਆ ਰਹੇ ਹਾਂ।
ਜੀ, ਜੀ।
And next month we are launching our multi speed chains also, ਜਿਹੜੀ 6 ਸਪੀਡ, 7 ਸਪੀਡ ਤੇ ਵੀ ਚੱਲੇਗੀ।
ਜੀ, ਜੀ। ਇਹ ਆਪਣਾ ਇਹ ਵੀ ਥੋੜੀ ਖੋਲ ਕੇ ਦਿਖਾਓਗੇ ਆਪਣੀ ਜਿਹੜੀ?
ਹਾਂਜੀ, ਸ਼ੋਰ। ਹਾਂਜੀ। ਤੁਸੀਂ ਦੇਖ ਲਓ।
ਇਹ ਆਪਣਾ ਯਾਨੀ ਕਿ ਨਾਰਮਲ ਜੇ ਆਪਾਂ ਕਹਿ ਸਕਦੇ ਹਾਂ ਨਾ।
ਇਹਨੂੰ ਜਿਵੇਂ which is more accessible for the Indian market, ਜਿਹਦੇ ਚ ਕੋਈ ਕੋਟਿੰਗ ਨਹੀਂ ਹੈ, ਬਟ ਉਹਦੇ ਬਾਵਜੂਦ ਵੀ this is a very good quality product.
ਜੀ, ਜੀ। ਜੀ।
ਇਹਦੀ ਟੋਟਲ ਜਿਹੜੀ ਫਿਨਿਸ਼ ਹੈਗੀ ਹੈ, ਤੁਸੀਂ ਇਹਨੂੰ ਕਹਿ ਨਹੀਂ ਸਕਦੇ ਕਿ ਇੱਕ ਕਿਸੇ ਇੱਕ ਨਾਰਮਲ ਛੋਟੇ ਜਿਹੇ ਕਾਰਖਾਨੇ 'ਚ ਬਣੀ ਹੋਈ ਹੈ ਲੁਧਿਆਣੇ ਤੇ।
ਹਾਂਜੀ, you can ਬਹੁਤ ਵਧੀਆ ਫਿਨਿਸ਼ਿੰਗ ਹੈ।
We compete with all the international brands, ਜਿੱਥੇ ਜਿੰਨੇ ਵੀ ਹੈਗੇ ਨੇ ਸਾਡੇ ਪੀਅਰਸ।
ਜੀ, ਜੀ। ਇਹ ਜਿਵੇਂ ਸਾਈਕਲ ਹੁੰਦੇ ਆ 22 ਇੰਚ ਦਾ ਜਾਂ 24 ਇੰਚ ਦਾ ਜਾਂ 18 ਇੰਚ ਦਾ, ਇਹਨਾਂ 'ਚ ਸਾਰਿਆਂ 'ਚ?
ਬਿਲਕੁਲ, ਇਹ ਸਾਰਿਆਂ 'ਚ ਲੱਗ ਸਕਦੀ ਹੈ।
ਸਾਰਿਆਂ 'ਚ ਲੱਗਦੀ ਹੈ। ਜਿਹੜੇ ਬੇਬੀ ਸਾਈਕਲ ਆ।
ਅਸੀਂ ਹੀ ਪਹਿਲੇ ਬੰਦੇ ਹੈਗੇ ਆ ਜਿਨ੍ਹਾਂ ਨੇ, ਫਸਟ ਕੰਪਨੀ ਹੈਗੀ ਜਿਨ੍ਹਾਂ ਨੇ ਆ ਚੇਨ ਨੂੰ ਅਸੀਂ ਐਕਸੈਪਟ ਕਰਾਇਆ ਸਾਰੇ ਆਲ ਅਕ੍ਰੋਸ ਦਾ ਰੇਂਜ। ਜਿਹੜੀ ਚਾਈਨੀਜ਼ ਚੇਨਸ ਆਉਂਦੀਆਂ ਸੀ, ਉਹ ਟੁੱਟ ਜਾਂਦੀਆਂ ਸੀ ਉਹਨਾਂ
ਜੀ, ਜੀ। ਇਹ ਯਾਨੀ ਕਿ ਹਰੇਕ ਸਾਈਕਲ 'ਚ?
ਬਿਲਕੁਲ ਜੀ, ਸਟਾਰਟਿੰਗ ਫਰੋਮ ਸਭ ਤੋਂ ਛੋਟਾ ਬੱਚਿਆਂ ਦਾ ਸਾਈਕਲ ਤੋਂ ਲੈ ਕੇ ਵੱਡੇ MTB and also standard cycle.
ਜਿਹੜੀ ਅੱਜ ਕੱਲ੍ਹ ਫਾਸਟ ਸਪੀਡ ਸਾਈਕਲ ਹੁੰਦੇ ਆ, ਉਹਨਾਂ ਦੇ ਵਿੱਚ ਵੀ?
ਉਹਨਾਂ ਦੇ ਵਿੱਚ ਇਹ ਮਾਡਲ ਨਹੀਂ, ਉਹਦਾ ਡਿਫਰੈਂਟ ਮਾਡਲ ਹੁੰਦਾ ਹੈ। ਉਹ ਅਸੀਂ ਨੈਕਸਟ ਮੰਥ ਲਾਂਚ ਕਰ ਰਹੇ ਹਾਂ।
ਜੀ।
ਉਹਦੇ ਥੋੜੀ ਟੈਕਨੋਲੋਜੀ ਹੋਰ ਡਿਫਰੈਂਟ ਹੁੰਦੀ, ਹੋਰ ਐਡਵਾਂਸ ਹੁੰਦੀ ਹੈ।
ਇਹ ਵਾਲੀ ਚੈਨ ਵੀ ਦਿਖਾਇਓ ਖੋਲ ਕੇ ਆਪਣੀ ਆਹ ਜਿਹੜੀ।
ਹਾਂਜੀ, this is a Teflon coated chain. ਇਹ ਇੰਡੀਆ ਵਿੱਚ ਤਾਂ ਇਹਦੀ ਹਜੇ ਡਿਮਾਂਡ ਨਹੀਂ ਹੈਗੀ because this is a very expensive chain, but ਹੌਲੀ ਹੌਲੀ ਮੈਨੂੰ ਲੱਗਦਾ ਹੈ ਓਵਰ ਟਾਈਮ।
ਫਿਰ ਤੁਸੀਂ ਐਕਸਪੋਰਟ ਹੀ ਕਰਦੇ ਹੋ?
ਸਿਰਫ ਐਕਸਪੋਰਟ ਕਰਦੇ ਹਾਂ ਜੀ। This is for European and American markets.
ਜੀ, ਜੀ।
ਸੋ
ਇਹ ਉੱਪਰ ਪਾਵਰ ਕੋਟਿੰਗ ਹੈ ਜਾਂ ਕੋਟਡ?
ਨਹੀਂ, ਨਹੀਂ, ਇਹ ਤੇ ਟੈਫਲੌਨ ਕੋਟਿੰਗ ਹੁੰਦੀ ਹੈ ਜੀ। ਇਹ ਕਾਫੀ ਐਕਸਪੈਂਸਿਵ ਕੋਟਿੰਗ ਹੈ ਐਂਡ ਇਹਦੀ
ਪਰ ਇਹਦੇ ਤੇ ਜਿਵੇਂ
ਇਹਦਾ ਰਸਟ ਜਿਹੜਾ ਰਸਟ ਫੈਕਟਰ ਹੈਗਾ, ਮਤਲਬ ਸਾਲਟ ਸਪਰੇ ਟੈਸਟ ਇਹਦੇ ਤੋਂ ਵੀ ਜ਼ਿਆਦਾ ਹੈ।
ਜੀ, ਜੀ।
ਔਰ normal rust buster chain, for example, 1100, 1150 ਘੰਟੇ ਤੱਕ ਪਾਸ ਕਰਦੀ ਹੈ, 1400 ਘੰਟੇ ਪਾਸ ਕਰਦੀ ਹੈ। ਸੋ ਇਹ ਇਹਦਾ ਹੀ ਐਡਵਾਂਸ ਲੈਵਲ ਹੈ ਹੋਰ ਅੱਗੇ।
ਜੀ, ਜੀ।
ਐਂਡ ਟੈਫਲੌਨ, ਜਿਹਨੂੰ ਵੀ ਇੰਡਸਟਰੀ ਬਾਰੇ ਪਤਾ ਹੈ, Teflon is a very high end coating, ਤਾਂ ਇਹਦੇ ਨਾਲ ਲਾਈਫ ਹੋਰ ਐਨਹਾਂਸ ਹੋ ਜਾਂਦੀ ਹੈ।
ਜੀ, ਜੀ। ਜਿਹੜੀ ਉਹ ਪਰਲੀ ਚੈਨ ਹੈਗੀ ਆ ਆਪਣੀ ਨਾਰਮਲ ਵਾਲੀ, ਉਹ ਕਿੰਨੀ ਕੁ ਕਾਸਟ ਕਰਦੀ ਹੈ ਆਪਣੀ ਅਪਰੋਕਸੀਮੇਟਲੀ?
ਅਪਰੋਕਸੀਮੇਟਲੀ 60 to 65 rupees ਔਰ ਡੀਲਰ ਐਂਡ ਤੇ।
ਜੀ, ਜੀ।
ਤੇ ਜਿਹੜਾ
ਤੇ ਹਾਂਜੀ, ਆਹ ਦੂਸਰੀ ਜਿਹੜੀ ਵਾਈਟ ਕਲਰ ਚ ਹੈ, ਇਹ ਕੀ ਰੇਟ?
ਅਰਾਊਂਡ 200 ਰੁਪੀਸ।
ਠੀਕ ਹੈ।
ਤਾਂ Teflon is around 250 rupees.
ਕਿੰਨੇ?
ਅਰਾਊਂਡ 250 ਰੁਪੀਸ।
ਠੀਕ ਹੈ।
ਤਾਂ ਉਹਦੇ ਨਾਲ ਵੀ ਐਕਸਪੈਂਸਿਵ ਹੈ।
ਜੀ, ਜੀ। ਅੱਗੇ ਕਿਹੜੀ ਕਿਹੜੀ ਡਿਵੈਲਪਮੈਂਟ ਚੱਲ
ਸੋ ਅੱਗੇ ਡਿਵੈਲਪਮੈਂਟ ਸਾਡੀ ਹੋਈ ਹੈ to go into multi speed chains, ਜਿਹਨਾਂ ਆਪਾਂ ਜਿਹੜੇ ਤੁਸੀਂ ਜਿਵੇਂ ਗੱਲ ਪਹਿਲਾਂ ਕੀਤੀ ਸੀ, ਮਾਊਂਟੇਨ ਬਾਈਕ ਹੋ ਗਏ ਜਾਂ ਰੇਸਿੰਗ ਸਾਈਕਲ ਹੋ ਗਏ, ਉਹਨਾਂ ਜਿਹਦੇ ਚ ਬਹੁਤ ਸਾਰੇ ਸਪੀਡਸ ਹੁੰਦੇ ਨੇ, ਗੇਅਰਸ ਹੁੰਦੇ ਨੇ, ਉਹ ਵਾਲੀ ਚੇਨਸ ਅਸੀਂ ਹੋਰ ਡਿਵੈਲਪ ਕਰ ਰਹੇ ਹਾਂ। ਡਿਵੈਲਪਮੈਂਟ ਸਾਡੀ ਹੋ ਚੁੱਕੀ ਹੈ, ਜਸਟ ਲਾਂਚਿੰਗ, ਥੋੜੇ ਫੀਲਡ ਟੈਸਟ ਚੱਲ ਰਹੇ ਨੇ।
ਜੀ, ਜੀ।
ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਸਾਲ ਡੇਢ ਸਾਲ ਪਹਿਲਾਂ ਟੈਸਟਿੰਗ ਕਰੀਏ, ਫਿਰ ਅਸੀਂ ਲਾਂਚ ਕਰੀਏ ਹਮੇਸ਼ਾ।
ਜੀ, ਜੀ। Best wishes, sir.
Thank you.
ਬਹੁਤ ਵਧੀਆ ਪ੍ਰੋਡਕਟ ਤੁਹਾਡਾ ਬਣਿਆ ਤੇ ਮੇਰੇ ਖਿਆਲ ਨਾਲ ਜਿਵੇਂ ਤੁਸੀਂ ਕਹਿ ਰਹੇ ਐਕਸਪੋਰਟ ਹੋ ਰਿਹਾ ਤੇ ਦੂਸਰਾ ਇਹ ਬਹੁਤ ਵਧੀਆ ਇਹ ਚੀਜ਼ ਜਿਹੜੀ ਤੁਸੀਂ ਕੱਢੀ ਆ, ਨਹੀਂ ਬਾਰ ਬਾਰ ਚੈਨ ਲਹਿੰਦੀ ਸੀ ਜਾਂ ਚੈਨ 'ਚ ਆਵਾਜ਼ ਆਉਂਦੀ ਸੀ, ਉਹ ਮੇਰੇ ਖਿਆਲ ਨਾਲ ਬਿਲਕੁਲ ਵੀ ਇਹਦੇ ਨਾਲ ਖਤਮ ਹੋ ਗਿਆ ਨਾ।
ਬਿਲਕੁਲ ਜੀ, ਬਿਲਕੁਲ। ਸੋ ਅਸੀਂ ਹੋਰ ਤੇ ਹੋਰ ਬੈਟਰ ਚੀਜ਼ਾਂ ਹੀ ਡਿਵੈਲਪ ਕਰਦੇ ਰਵਾਂਗੇ ਆਉਣ ਵਾਲੇ ਟਾਈਮ 'ਚ।
ਔਰ ਕੋਸਟ ਵੀ ਨਾਰਮਲ ਹੀ ਹੈ ਮੇਰੇ ਖਿਆਲ ਨਾਲ ਤੇ ਔਰ ਜਿਹੜਾ ਕੰਮ ਹੈਗਾ ਬਹੁਤ ਵਧੀਆ, ਬਹੁਤ ਵਧੀਆ ਭਾਜੀ ਤੁਹਾਨੂੰ।